ਮਾਂ ਪਿਓ, ਕਈ ਬੰਦੇ ਫੌਜ 'ਚ ਹੋਣਗੇ, ਕਈਆਂ ਨੂੰ ਇਹ ਜਿਹੜੀ ਆ ਐਮਪਥੀ ਹੋਊਗੀ, ਦੇਖੋ ਫੌਜ ਜਿਹੜੀ ਆ ਉਹਦਾ ਕੀ ਕਸੂਰ ਹੈ ਜੀ, ਉਹ ਤੇ ਇਮਾਨਦਾਰੀ ਨਾਲ ਕੰਮ ਕਰਦੇ ਆ। ਇਮਾਨਦਾਰੀ ਨਾਲ ਕੰਮ ਕਰਨਾ ਜਾਂ ਕਿਸੇ ਦਾ ਹੁਕਮ ਮੰਨਣਾ, ਤੁਸੀਂ ਇਹ ਕਹਿ ਸਕਦੇ ਜੋ ਵੀ ਜੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਆ, ਫਿਰ ਤੇ ਜਦੋਂ ਜਨਰਲ ਡਾਇਰ ਨੇ ਹੁਕਮ ਕੀਤਾ ਆਰਮੀ ਨੂੰ ਵੀ ਗੋਲੀਆਂ ਚਲਾ ਦਿਓ, ਗੋਲੀ ਚਲਾਉਣ ਵਾਲੇ ਵੀ ਇਨੋਸੈਂਟ ਹੋ ਗਏ। ਜਿਹੜੀ ਉਹ ਗੋਰਖਾ ਰੈਜੀਮੈਂਟ ਸੀ ਉੱਥੇ ਉਹ ਵੀ ਇਨੋਸੈਂਟ ਬਣ ਜਾਣਗੇ, ਕਿਉਂਕਿ ਉਹ ਤੇ ਆਪਣਾ ਕੰਮ ਕਰ ਰਹੇ ਆ। ਸੋ ਜੇ ਇੱਕ ਫੌਜ ਜਾਂ ਕੋਈ ਧਿਰ ਜਿਹੜੀ ਇੱਕ ਜ਼ਾਲਮ ਦਾ ਹੁਕਮ ਮੰਨ ਕੇ ਉਹਦੀ ਪੂਰਤੀ ਕਰ ਰਹੀ ਹੈ, ਤੇ ਉਹ ਉਹਦਾ ਪਾਰਟ ਬਣ ਜਾਂਦੀ ਹੈ। ਸਾਨੂੰ ਇਹ ਵੀ ਗੱਲ ਅੰਡਰਸਟੈਂਡ ਕਰਨੀ ਚਾਹੀਦੀ ਹੈ ਵੀ ਇਸ ਤੰਤਰ ਦੇ ਵਿੱਚ ਹਰ ਬੰਦੇ ਦੀ ਮਜਬੂਰੀ ਹੋ ਸਕਦੀ ਹੈ, ਜਿਹਨੇ ਨੌਕਰੀ ਕਰਨੀ ਹੈ ਉਹਦੀ ਫਾਈਨੈਂਸ਼ੀਅਲ ਲੋੜ ਹੋ ਸਕਦੀ ਹੈ, ਪਰ ਘੱਟੋ ਘੱਟ ਤੁਸੀਂ ਆਪਣੇ ਅੰਦਰ ਇਹ ਅਹਿਸਾਸ ਜਗਾ ਕੇ ਜ਼ਰੂਰ ਵੇਖੋ ਵੀ ਜਿਹੜਾ ਜਿਹੜਾ ਤਿਰੰਗਾ ਹੈ, ਕੀ ਇਹ ਸਾਡਾ ਝੰਡਾ ਹੈ? ਜੇ ਸਾਡਾ ਹੈ ਤੇ ਕਿਵੇਂ ਆ? ਜੇ ਸਾਡਾ ਝੰਡਾ ਸੀ ਤੇ ਫਿਰ ਸਾਡੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਕੇ ਤੇ ਉੱਤੇ ਨੂੰ ਚੜਾਉਣ ਦੀ ਕੀ ਲੋੜ ਪੈ ਗਈ? ਦਰਬਾਰ ਸਾਹਿਬ ਤੇ ਪਹਿਲਾਂ ਕਿਹਨਾਂ ਦਾ ਕਬਜ਼ਾ ਸੀ? ਸਿੱਖਾਂ ਦਾ ਹੀ, ਸਿੱਖਾਂ ਦੇ ਹੱਥ 'ਚ ਹੀ। ਉਹਦੇ ਤੇ ਕਬਜ਼ਾ ਕਰਕੇ ਫੌਜ